ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyara lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੇਂਦਰੀ ਕੈਬਨਿਟ ਨੇ ਇੱਕ ਦਿਨ ਪਹਿਲਾਂ ਫੈਸਲਾ ਕੀਤਾ, ਇੱਕ ਦੇਸ਼ ਇੱਕ ਚੋਣਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉਹ ਮਨਜ਼ੂਰੀ ਦੇਣ ਤੋਂ ਬਾਅਦ ਦੇਸ਼ ਦੇ ਵਿੱਚ ਜਿਹੜਾ ਦਾਅਵਾ ਕੀਤਾ ਗਿਆ ਕਿ ਅਗਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਤੇ ਉਹਦੇ ਨਾਲ ਹੀ ਵਿਧਾਨ ਸਭਾ ਚੋਣਾਂ ਹੋਣਗੀਆਂ। ਇਹਦੇ ਲਈ ਬਿੱਲ ਜਿਹੜਾ ਅਗਲਾ ਸੈਸ਼ਨ ਸ਼ੁਰੂ ਹੋਏਗਾ, ਸਰਦ ਰੁੱਤ ਦਾ ਸੈਸ਼ਨ ਸ਼ੁਰੂ ਹੋਏਗਾ, ਉਹਦੇ 'ਚ ਪੇਸ਼ ਕੀਤਾ ਜਾਏਗਾ, ਫਿਰ ਇੱਕ ਸਥਾਈ ਕਮੇਟੀ ਕੋਲ ਜਾਏਗਾ। ਇਹ ਸ਼ੁਰੂਆਤ ਕੀਤੀ ਕੇਂਦਰੀ ਕੈਬਨਿਟ ਨੇ ਤੇ ਉਹਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਨੇ ਮੱਲਿਕਾਰਜੁਨ ਖੜਗੇ, ਉਹਨਾਂ ਕਿਹਾ ਵੀ ਇਹ ਜਿਹੜਾ ਮਸਲਾ ਇਹ ਵਿਹਾਰਕ ਨਹੀਂ ਗਾ। ਇਸ ਦੇਸ਼ ਦੇ ਵਿੱਚ ਜਿਹੜਾ ਇੱਕ ਦੇਸ਼ ਇੱਕ ਚੋਣ ਦਾ ਨਾਅਰਾ ਦਿੱਤਾ ਗਿਆ ਬੀਜੇਪੀ ਵੱਲੋਂ, ਕਿਉਂਕਿ ਉਹਨਾਂ ਕੋਲ ਹੋਰ ਕੋਈ ਨਾਅਰਾ ਹੀ ਨਹੀਂ ਰਹਿ ਗਿਆ। ਇਹ ਮਤਲਬ ਮਸਲਿਆਂ ਤੋਂ ਧਿਆਨ ਭਟਕਾਉਣ ਦਾ ਉਹਨਾਂ ਦਾ ਮੁੱਖ ਏਜੰਡਾ ਹੈ, ਤੋਂ ਇਸ ਪਾਸੇ ਵੱਲ ਨੂੰ ਦੇਸ਼ ਨੂੰ ਖਿੱਚਣਾ ਚਾਹੁੰਦੇ ਆ। ਤੇ ਡਾਕਟਰ ਸਾਹਿਬ, ਤੁਹਾਡਾ ਕੀ ਕਹਿਣਾ ਹੈ ਇਸ ਮੁੱਦੇ ਦੇ ਉੱਪਰ? ਕਿਉਂਕਿ ਇਹ ਕਿਸੇ ਸਮੇਂ ਕਿਹਾ ਜਾਂਦਾ ਵੀ ਜਦੋਂ ਦੇਸ਼ ਆਜ਼ਾਦ ਹੋਇਆ ਸੀਗਾ, ਕੁਝ ਪਹਿਲੀਆਂ ਚੋਣਾਂ ਜਿਹੜੀਆਂ ਉਹ ਇਕੱਠੀਆਂ ਹੁੰਦੀਆਂ ਸੀਗੀਆਂ, ਵੱਖ-ਵੱਖ ਨਹੀਂ ਸੀ ਹੁੰਦੀਆਂ। ਉਦੋਂ ਤਾਂ ਇਹ ਵੀ ਕਿਹਾ ਜਾ ਸਕਦਾ ਵੀ ਦੇਸ਼ ਦੀ ਆਜ਼ਾਦੀ ਵੇਲੇ ਕਿਉਂਕਿ ਚੋਣਾਂ ਹੀ ਨਵੀਆਂ ਸ਼ੁਰੂ ਹੋਈਆਂ ਸੀਗੀਆਂ, ਇਸ ਕਰਕੇ ਇਕੱਠੀਆਂ ਹੁੰਦੀਆਂ ਰਹੀਆਂ, ਬਾਅਦ ਦੇ ਵਿੱਚ ਨਹੀਂ ਹੋਈਆਂ। ਤੁਸੀਂ ਇਹ ਸਾਰੇ ਵਰਤਾਰੇ ਦੇ ਬਾਰੇ ਕੀ ਕਹਿਣਾ ਚਾਹੁੰਦੇ? ਇਸ ਕੰਮ, ਇਸ ਜਿਹੜਾ ਵਨ ਨੇਸ਼ਨ ਵਨ ਚੋਣ ਦੇ ਮਾਮਲੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੰਮੂ ਸਾਹਿਬ, ਜੇ ਇਹਨੂੰ ਇੱਕ ਲਾਈਨ 'ਚ ਕਹਿਣਾ ਹੋਵੇ, ਬਾਅਦ 'ਚ ਆਪਾਂ ਇਹਦਾ ਬਿਆਨ ਪੂਰਾ ਵਿਸਤਾਰ ਦੱਸਾਂਗੇ।
ਹਾਂਜੀ
ਇਹ ਏਕਾਧਿਕਾਰ ਵੱਲ ਡੰਡਾ ਫੇਰਨ ਵੱਲ ਇੱਕ ਸਟੈਪ ਹੈ। ਉਹਦੇ 'ਚ ਹਰੇਕ ਚੀਜ਼, ਇੱਕ ਪਛਾਣ, ਇੱਕ ਵੋਟ, ਇੱਕ ਦੇਸ਼, ਇੱਕ ਚੋਣ, ਇੱਕ ਕਰਜ਼ਾ, ਇੱਕ ਖੇਤੀ, ਇੱਕ ਪੜ੍ਹਾਈ, ਇੱਕ ਸਿਹਤ, ਇੱਕ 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 ਕਰਿਆ ਜਾ ਰਿਹਾ ਹੈ। ਜਦ ਕਿ ਸਾਡਾ ਦੇਸ਼ ਵੰਨ ਸੁਵੰਨਤਾ ਵਾਲਾ ਹੈ। ਜਿਹੜੀਆਂ ਈਸਟ 'ਚ, ਜੇ ਮੈਂ ਸਿਹਤ ਦੀ ਗੱਲ ਕਰਨੀ ਹੋਵੇ, ਜਿਹੜੀਆਂ ਪੂਰਬ ਦੇ ਵਿੱਚ ਬਿਮਾਰੀਆਂ ਨੇ ਉਹ ਇੱਥੇ ਉੱਤਰ 'ਚ ਹੁੰਦੀਆਂ ਹੀ ਨਹੀਂ। ਜਿਹੜੀਆਂ ਦੱਖਣ 'ਚ ਸਮੁੰਦਰ ਦੇ ਕੰਢਿਆਂ ਦੀਆਂ ਬਿਮਾਰੀਆਂ ਨੇ, ਜਿਹੜੇ ਸਮੁੰਦਰੀ ਕੰਢੇ ਦੇ ਸੂਬੇ ਨੇ, ਖਾਸ ਕਰਕੇ ਦੱਖਣ ਦੇ ਸੂਬੇ, ਉਹ ਬਿਮਾਰੀਆਂ ਉੱਤਰੀ ਭਾਰਤ 'ਚ ਜਾਂ ਪੂਰਬੀ ਭਾਰਤ 'ਚ ਨਹੀਂ ਹੁੰਦੀਆਂ। ਇਸੇ ਤਰ੍ਹਾਂ ਸਿੱਖਿਆ, ਸਿੱਖਿਆ ਜੀਵਨ 'ਚੋਂ ਮਿਲਣੀ ਹੈ। ਉਹਨਾਂ ਦਾ ਜਿਹੜਾ ਅਰਥਚਾਰਾ ਹੈ ਉਹ ਵੀ ਵੱਖਰਾ ਹੈ। ਪੂਰਬ ਦਾ ਵੱਖਰਾ ਹੈ, ਪੱਛਮ ਦਾ ਵੱਖਰਾ ਹੈ, ਉੱਤਰ ਦਾ ਵੱਖਰਾ ਹੈ, ਕਿਉਂਕਿ ਪਹਾੜੀ ਏਰੀਆ ਉੱਤਰ, ਦੱਖਣ ਦਾ ਵੱਖਰਾ ਹੈ, ਉਹਦੀ ਬੋਲੀ ਵੱਖਰੀ ਹੈ ਤੇ ਉੱਥੋਂ ਦੀ ਧਰਤੀ ਵੱਖਰੀ ਹੈ, ਤੇ ਮੱਧ ਭਾਰਤ ਦਾ ਬਿਲਕੁਲ ਵੱਖਰਾ ਹੈ। ਇਸੇ ਤਰ੍ਹਾਂ ਇੱਥੋਂ ਦੀ ਜਿਹੜਾ ਹੈਗਾ ਆਪਾਂ ਕਹੀਏ ਭੂਗੋਲ ਵੱਖਰਾ ਹੈ। ਸੋ ਜੇ ਹਰੇਕ ਇਤਿਹਾਸ ਵੀ ਵੱਖਰਾ ਹੈ। ਸੋ ਜੇ ਭੂਗੋਲ ਵੱਖਰਾ ਹੈ, ਇਤਿਹਾਸ ਵੱਖਰਾ ਹੈ, ਅਰਥਚਾਰਾ ਵੱਖਰਾ ਹੈ ਤੇ ਲੋਕਾਂ ਦਾ ਸੱਭਿਆਚਾਰ ਵੱਖਰਾ ਹੈ, ਬੋਲੀ ਵੱਖਰੀ ਹੈ, ਉੱਥੇ ਇੱਕ ਕਿਵੇਂ ਹੋ ਜਾਊਗਾ? ਹਾਂ, ਉਹ ਇਕੱਠੇ ਰਹਿ ਸਕਦੇ ਨੇ। ਇੱਕੋ ਕਿਆਰੀ 'ਚ ਕਈ ਤਰ੍ਹਾਂ ਦੇ ਫੁੱਲ ਹੁੰਦੇ ਨੇ।
ਏਕਾ ਕਰਦੇ ਨੇ ਲੋਕ, ਉਹ ਇਕੱਠੇ ਰਹਿ ਸਕਦੇ ਨੇ। ਅਗਲੀ ਗੱਲ, ਇਹ ਇਤਿਹਾਸਕ ਤੌਰ ਦੇ ਉੱਤੇ ਵੀ ਇੱਕ ਦੇਸ਼ ਰਿਹਾ ਹੀ ਨਹੀਂ ਕਦੇ। ਜਿਹੜਾ ਆਰ ਐਸ ਐਸ ਬੀਜੇਪੀ ਕਹਿੰਦੀ ਹੈ, ਇਹਨਾਂ ਦੀ ਆਹ ਸਾਹਮਣੇ ਦਿਖਦੀ ਹੈ ਇੱਥੋਂ ਮਨੂ ਸਿਮਰਤੀ, ਉਹਦੇ ਵਿੱਚ ਹੀ ਲਿਖਿਆ ਹੈ ਵੀ ਅਸੀਂ ਸਨਾਤਨੀ ਲੋਕ ਹਾਂ, ਸਾਡਾ ਦੇਸ਼ ਆਰੀਆਵਰਤ ਹੈ ਤੇ ਆਰੀਆਵਰਤ ਦੀਆਂ ਜਿਹੜੀਆਂ ਹੱਦਾਂ ਨੇ, ਉੱਤੇ ਹਿਮਾਚਲ ਪਰਬਤ, ਹਿਮਾਲਾ ਪਰਬਤ ਹੈ, ਥੱਲੇ ਵਿੰਧਿਆਚਲ ਪਰਬਤ ਹੈ, ਸਾਈਡਾਂ ਤੇ ਸਮੁੰਦਰ ਹੈ। ਵਿੰਧਿਆਚਲ ਪਰਬਤ ਆ ਗੁਜਰਾਤ ਤੋਂ ਉੜੀਸਾ ਵੱਲ ਨੂੰ ਜਾਂਦਾ, ਥੱਲੇ ਤਾਂ ਪਰਬਤ ਹੈ ਹੀ ਨਹੀਂ ਉਹ। ਸੋ ਇਹਦਾ ਮਤਲਬ ਆਰੀਆਵਰਤ ਆਹੀ ਹੈ, ਔਰ ਉਹਦੇ ਚ ਵੀ ਗਾਹਾਂ ਈਸਟ ਨਹੀਂ ਸ਼ਾਮਲ ਹੁੰਦਾ ਕਿਉਂਕਿ ਸਮੁੰਦਰ ਨਾਲ ਲੱਗਣਾ। ਸੋ ਇਸ ਕਰਕੇ ਇਹ ਜਿਹੜਾ ਤੇ ਪਰਬਤ ਹੈ, ਪਰਬਤ ਦੀ ਲੜੀ ਉਹਦੀ ਹੈਗੀ ਹੈ। ਸੋ ਇਹ ਜਿਹੜਾ ਕਹਿਣਾ ਹੈ ਕਿ ਇਹ ਦੇਸ਼ ਇੱਕ ਦੇਸ਼ ਇੱਕ ਚੋਣ, ਇਹ ਵੈਸੇ ਆਪਣੇ ਆਪ 'ਚ ਹੀ ਨਾਅਰਾ ਕਿਸੇ ਵੀ ਰੂਪ 'ਚ ਠੀਕ ਨਹੀਂ ਹੈ। ਹੁਣ ਦੂਜਾ ਪਾਸਾ ਇਹਦਾ ਜਾਣ ਲੈਂਦੇ ਹਾਂ। ਜੇ ਚੋਣਾਂ ਉਦੋਂ, ਕਿਉਂਕਿ ਠੀਕ ਹੈ ਤੁਸੀਂ ਵੀ ਚੋਣਾਂ ਉਦੋਂ, ਕਿਉਂਕਿ ਪਹਿਲੀ ਵਾਰੀ ਚੋਣਾਂ ਹੋਈਆਂ ਨੇ, ਉਹ ਸਰਕਾਰਾਂ ਨਹੀਂ ਟੁੱਟੀਆਂ। ਕੇਰਲਾ ਦੀ ਸਰਕਾਰ ਟੁੱਟ ਗਈ ਸੀ ਉਦੋਂ, ਇਕੱਠੀਆਂ ਚੋਣਾਂ ਨਹੀਂ ਹੋਈਆਂ, ਵਿੱਚੋਂ ਤੋੜਤੀ ਸੀ। ਸੋ ਪਰ ਜਦ ਮੁੱਖ ਰੂਪ ਦੇ ਵਿੱਚ, ਕਿਉਂਕਿ ਆਮ ਤੌਰ ਤੇ ਕਾਂਗਰਸ ਜਿੱਤਦੀ ਸੀ ਬਹੁਤੀ, ਵਿਰੋਧੀ ਪਾਰਟੀ ਕਮਿਊਨਿਸਟ ਪਾਰਟੀ ਸੀ, ਹੋਰ ਤਾਂ ਕੋਈ ਵਿਰੋਧੀ ਪਾਰਟੀ, ਖੇਤਰੀ ਪਾਰਟੀਆਂ ਵੀ ਨਹੀਂ ਸੀ ਉਦੋਂ ਤਾਂ ਇੰਨੀਆਂ ਤਕੜੀਆਂ, ਤੇ ਬੀਜੇਪੀ ਦੇ ਤਾਂ ਨਾਮ ਨਿਸ਼ਾਨੀ ਭਾਰਤੀ ਜਨਸੰਘ ਹੁੰਦਾ, ਇਹਨੂੰ ਤਾਂ ਕਦੇ ਸੀਟਾਂ ਹੀ ਨਹੀਂ ਮਿਲਦੀਆਂ ਸੀ। ਸੋ ਇਸ ਕਰਕੇ, ਕਿਉਂਕਿ ਇਹ ਤਾਂ ਆਜ਼ਾਦੀ ਦੀ ਲੜਾਈ ਲੜੀ ਨਹੀਂ ਸੀਗੇ ਉਦੋਂ, ਆਜ਼ਾਦੀ ਦੀ ਲੜਾਈ ਦਾ ਪ੍ਰਭਾਵ ਸੀ ਜਿਹਦੇ ਵਿੱਚੋਂ ਚੋਣ ਇੱਕੋ ਪਾਰਟੀ ਜਿੱਤਦੀ ਸੀ। ਪਰ ਸਤਾਹਠ ਚ ਆ ਕੇ ਜਦ ਨੌ ਸੂਬਿਆਂ ਚ ਵੱਖਰੀਆਂ ਸਰਕਾਰਾਂ ਬਣ ਗਈਆਂ, ਉਦੋਂ ਫਿਰ ਉਹ ਸਰਕਾਰਾਂ ਚੱਲੀਆਂ ਨਹੀਂ। ਆ ਪੰਜਾਬ ਦੀ ਸਰਕਾਰ ਗੁਰਨਾਮ ਸਿੰਘ ਦੀ ਦੋ ਵਾਰੀ ਬਣੀ, ਇੱਕ ਵਾਰੀ ਲਛਮਣ ਸਿੰਘ ਗਿੱਲ ਦੀ ਬਣੀ, ਤੇ ਫਿਰ ਇੱਕ ਵਾਰੀ ਬਾਦਲ ਸਾਹਿਬ ਦੀ ਬਣੀ ਕੁਝ ਦੇਰ ਵਾਸਤੇ।
ਹਾਂਜੀ
ਚਾਰ ਵਾਰੀ ਸਰਕਾਰ ਬਣੀ ਪੰਜ ਸਾਲਾਂ 'ਚ। ਉਸ ਤੋਂ ਬਾਅਦ ਬਹੱਤਰ 'ਚ ਚੋਣ ਹੋਈ, ਫੇਰ ਗਿਆਨੀ ਜੈਲ ਸਿੰਘ ਦੀ ਸਰਕਾਰ ਬਣੀ। ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਸੀ ਸਤਾਹਠ 'ਚ ਆ ਕੇ ਟੁੱਟ ਗਿਆ, ਕਿਉਂਕਿ ਚੋਣ ਤਾਂ ਦੁਬਾਰਾ ਹੋਣੀ ਹੈ। ਹੁਣ ਚੋਣ ਦੇ ਵਿੱਚ ਰੂਲ ਕੀ ਹੈ? ਚੋਣ ਦੇ ਵਿੱਚ ਜਿਹੜੀਆਂ ਵਿਧਾਨ ਸਭਾਵਾਂ ਦੀਆਂ ਚੋਣਾਂ ਨੇ, ਉਹ ਆਰਟੀਕਲ ਇੱਕ ਸੌ ਬਹੱਤਰ ਦੇ ਅੰਡਰ ਹੁੰਦੀਆਂ, ਉਹ ਉਹ ਗਾਈਡ ਕਰਦਾ ਹੈ। ਤੇ ਉਹਦੇ ਵਿੱਚ ਇਹ ਹੈ ਕਿ ਜਦ ਵੀ ਵਿਧਾਨ ਸਭਾ ਦੀ ਚੋਣ ਹੋਏਗੀ ਪੂਰੀ, ਉਹ ਪੰਜ ਸਾਲ ਰਹੇਗੀ, ਉਹਦੀ ਅਵਧੀ ਪੰਜ ਸਾਲ ਹੈ, ਉਹਦੀ ਅਵਧੀ ਜਿਹੜੀ ਬਾਕੀ ਬਚ ਗਈ ਉਹ ਅਵਧੀ ਨਹੀਂ ਹੈ। ਪਰ ਜੇ ਕਿਸੇ ਬਾਈ ਇਲੈਕਸ਼ਨ ਹੋਵੇ, ਜਿਮਨੀ ਚੋਣ ਹੋਵੇ, ਉਹ ਚਾਹੇ ਲੋਕ ਸਭਾ ਚਾਹੇ ਚਾਹੇ ਰਾਜ ਸਭਾ, ਚਾਹੇ ਉੱਥੇ ਉਹਦੀ ਅਵਧੀ ਓਨੀ ਹੀ ਰਹਿੰਦੀ ਆ ਉਹਦਾ ਕਾਲ ਜਿੰਨਾ ਕੁ ਬਾਕੀ ਬਚਿਆ ਹੋਇਆ ਉਸ ਚੁਣੇ ਹੋਏ ਬੰਦੇ ਦਾ। ਜਿਵੇਂ ਆ ਮਾਨ ਸਾਹਿਬ ਚੁਣੇ ਗਏ ਸੀ ਐਮਪੀ, ਆਪਾਂ ਨੂੰ ਪਤਾ ਹੀ ਆ ਕਿ ਇੱਕ ਮਹੀਨੇ ਰਹੇ।
ਹਾਂਜੀ ਹਾਂਜੀ
ਸੋ ਉਹਦੇ ਵਿੱਚ ਜਿਹੜੀ ਦੂਜਾ ਜਿਹੜੇ ਸੂਬੇ ਨੇ ਭਾਰਤ ਦੇ ਸੰਵਿਧਾਨ ਮੁਤਾਬਕ ਉੱਥੇ ਪ੍ਰੈਜ਼ੀਡੈਂਟ ਰੂਲ ਲਾਗੂ ਹੋ ਸਕਦਾ ਹੈ, ਪਰ ਕੇਂਦਰ 'ਚ ਕਦੇ ਪ੍ਰੈਜ਼ੀਡੈਂਟ ਰੂਲ ਨਹੀਂ ਲਾਗੂ ਹੋ ਸਕਦਾ, ਕੇਂਦਰ ਚੁਣੀ ਹੋਈ ਸਰਕਾਰ ਹੀ ਰਹਿਣੀ।
ਇਹ ਵੀ ਸਾਡੇ ਸੰਵਿਧਾਨ ਦਾ ਇੱਕ ਤਰੀਕਾ ਹੈਗਾ। ਹੁਣ ਜੇ ਮੰਨ ਲਓ ਵੀ ਪਾਰਲੀਮੈਂਟ ਦੇ ਵਿੱਚ ਮੈਜੋਰਟੀ ਕਿਸੇ ਦੀ ਬਣਦੀ, ਵਾਜਪਾਈ ਸਾਹਿਬ ਦੀ ਸਰਕਾਰ ਟੁੱਟੀ ਸੀ ਨਾ, ਤੇਰਾਂ ਦਿਨ ਦੀ ਟੁੱਟੀ, ਤੇਰਾਂ ਮਹੀਨਿਆਂ ਦੀ ਟੁੱਟੀ, ਫਿਰ ਸਵਾ ਕੁ ਚਾਰ ਸਾਲ ਬਾਅਦ ਉਹਨਾਂ ਨੇ ਆਪ ਹੀ ਤੋੜਤੀ।
ਬਿਲਕੁਲ ਬਿਲਕੁਲ।
ਇਹ ਤਾਂ ਸੱਚ ਨੇ। ਉਦੋਂ ਪਹਿਲਾਂ ਦੇਵੇ ਗੌੜਾ ਹੋਰਾਂ ਵਾਲੀ ਟੁੱਟੀ,
ਇੰਦਰ ਕੁਮਾਰ ਗੁਜਰਾਲ ਵਾਲੀ, ਚੰਦਰ ਸ਼ੇਖਰ ਹੋਣਾ ਵਾਲੀ, ਹਾਂਜੀ, ਕਈ ਟੁੱਟ।
ਨਰਸਿਮਹਾ ਰਾਓ ਦੀ ਮਿਨੋਰਟੀ ਸਰਕਾਰ ਹੀ ਜ਼ਿਆਦਾ ਦੇਰ ਚੱਲੀ ਹੈ, ਤੇ ਉਹਦੀ ਆਪਣਾ ਚੰਦਰ ਸ਼ੇਖਰ ਵਾਲੀ ਟੁੱਟੀ ਸੀ, ਠੀਕ ਹੈ। ਤੇ ਇਹ ਚੋਣਾਂ ਹੋਈਆਂ ਨੇ ਵਾਰ ਵਾਰ, ਉਨਾਨਵੇਂ ਤੋਂ ਬਾਅਦ ਬਾਨਵੇਂ ਚ ਹੀ ਚੋਣਾਂ ਹੋ ਗਈਆਂ ਸੀ ਦੁਬਾਰਾ ਲੋਕ ਸਭਾ ਦੀਆਂ। ਉਨਾਨਵੇਂ ਚ ਬੀਪੀ ਸਿੰਘ ਜਿੱਤਿਆ, ਉਦੋਂ ਬਾਅਦ ਚੰਦਰ ਸ਼ੇਖਰ ਆਇਆ ਪ੍ਰਾਈਮ ਮਿਨਿਸਟਰ, ਬਸ ਬਾਨਵੇਂ ਚ ਚੋਣ ਹੀ ਹੋਣੀ ਪਈ।
ਹਾਂਜੀ
ਬਾਨਵੇਂ ਵਾਲੀ ਜ਼ਰੂਰ ਸਤਾਨਵੇਂ ਤੱਕ ਚੱਲ ਗਈ ਸੀ, ਵਿੱਚੇ ਮੈਂ ਕਹਿ ਲਓ ਵੀ ਪੰਜ ਪੰਜ ਛੇ ਸਾਲ ਮਿਨੋਰਟੀ ਵੀ ਚੱਲਦੀ ਰਹੀ, ਵਿੱਚੇ ਦੇਵੇ ਗੌੜਾ ਦੀ, ਪਰ ਵਾਜਪਾਈ ਸਾਹਿਬ ਦੀ ਤਾਂ ਗਾਹਾਂ ਚੱਲੀ ਹੋਈ ਨਹੀਂ। ਸੋ ਜੇ ਸਰਕਾਰ ਕੇਂਦਰ ਦੀ ਟੁੱਟ ਜਾਂਦੀ ਹੈ ਫਿਰ ਕੀ ਕਰਨਗੇ? ਚੋਣ ਤਾਂ ਕਰਾਉਣੀ ਹੀ ਪਊਗੀ।
ਹੂੰ
ਫਿਰ ਕੀ ਸਾਰੀਆਂ ਅਸੈਂਬਲੀਆਂ ਵੀ ਨਾਲ ਹੀ ਤੋੜਨਗੇ? ਇਕੱਠੀਆਂ ਚੋਣਾਂ ਕਰਾਤੀਆਂ, ਮੰਨ ਲਓ ਅੱਜ ਕਰਾ ਦਿੰਦੇ ਨੇ, ਦੋ ਹਜ਼ਾਰ ਉਨੱਤੀ ਚ ਕਰਾ ਦਿੰਦੇ ਨੇ, ਜਿਹੜਾ ਕਹਿੰਦੇ ਦੋ ਹਜ਼ਾਰ ਉਨੱਤੀ, ਦੋ ਹਜ਼ਾਰ ਉਨੱਤੀ ਚ ਕਰਾਤੀਆਂ, ਜਿਵੇਂ ਹੁਣ ਹੋਇਆ ਦੋ ਹਜ਼ਾਰ ਉਨੱਤੀ ਚ ਵੱਡੀ ਸੰਭਾਵਨਾ ਹੈ ਵੀ ਕਿਸੇ ਨੂੰ ਮੈਜੋਰਟੀ ਨਾ ਮਿਲੇ। ਹੁਣ ਤਾਂ ਫਿਰ ਵੀ ਇਹ ਜੋੜ ਤੋੜ ਕਰਕੇ ਉੱਥੇ ਜੋੜ ਤੋੜ ਵੀ ਨਾ ਸਫਲ ਹੋਵੇ, ਜਾਂ ਕੁਛ ਦੇਰ ਹੋ ਜਾਏ ਮੁੜ ਕੇ ਤੋੜ ਦੇਣ ਵੀ ਨਹੀਂ ਜੀ ਅਸੀਂ ਨਹੀਂ। ਜਿਵੇਂ ਹੁਣ ਰੌਲਾ ਪੈ ਰਿਹਾ ਬੀਜੇਪੀ ਦਾ ਰੋਜ਼, ਐਨਡੀਏ ਦਾ, ਕਿ ਇਹਦੇ ਚੋਂ ਜੇਡੀਯੂ ਤੇ ਇਹ ਜਿਹੜਾ ਹੈਗਾ ਆਪਣਾ ਚੰਦਰ ਬਾਬੂ ਨਾਇਡੂ, ਇਹ ਛੱਡਣ ਨੂੰ ਫਿਰਦੇ ਨੇ ਟੀਡੀਪੀ ਵਾਲੇ।
ਹਾਂਜੀ।
ਜੇ ਇਹ ਛੱਡ ਜਾਂਦੇ ਨੇ ਤੇ ਸਰਕਾਰ ਤਾਂ ਟੁੱਟ ਗਈ। ਜੇ ਸਰਕਾਰ ਦੋ ਹਜ਼ਾਰ ਉਨੱਤੀ ਚੋਣ ਹੋਏ ਤੋਂ ਬਾਅਦ ਛੇ ਮਹੀਨੇ ਬਾਅਦ ਟੁੱਟ ਜਾਂਦੀ ਹੈ, ਕੀ ਫਿਰ ਅਸੈਂਬਲੀਆਂ ਵੀ ਨਾਲ ਹੀ ਤੋੜ ਦੇਣਗੇ? ਆਪਾਂ ਮੰਨ ਲਓ ਵੀ ਚੋਣ ਕਰ ਲੈਣਗੇ, ਕੀ ਫਿਰ ਸਾਰੀਆਂ ਅਸੈਂਬਲੀਆਂ ਨਾਲ ਹੀ ਤੋੜ ਦੇਣਗੇ? ਇਹ ਪਹਿਲਾ ਸਵਾਲ ਹੈ। ਕੁਛ ਨਹੀਂ ਹੋਰ, ਮੈਂ ਪ੍ਰੈਕਟੀਕਲ ਸਵਾਲ ਕਰਦਾ, ਥਿਓਰੇਟੀਕਲ ਜਿਹੜੇ ਕਨਸਟੀਟਿਊਸ਼ਨ ਬਦਲਣਾ ਹੋਰ ਆ, ਉਹ ਬਹੁਤ ਲੰਬੇ ਸਵਾਲ ਨੇ, ਉਹ ਹੋਰ ਵੱਡੇ ਕੰਪਲੀਕੇਸ਼ਨ।
ਆਹ ਅਠਾਰਾਂ ਅਮੈਂਡਮੈਂਟਾਂ ਕਰਨੀਆਂ ਪੈਣਗੀਆਂ।
ਹਾਂ, ਪਰ ਮੈਂ ਉਸ 'ਚ ਨਹੀਂ ਅਜੇ ਜਾ ਰਿਹਾ ਵੀ ਉਹ ਸੰਭਵ ਨੇ ਨਹੀਂ। ਮੈਂ ਇਹਨਾਂ ਨੂੰ ਪ੍ਰੈਕਟੀਕਲੀ ਮੰਨ ਲਓ ਵੀ ਸਾਰਾ ਕੁਝ ਕਰ ਰਹੇ ਨੇ, ਕਾਨੂੰਨੀ ਸਭ ਕੁਝ ਕਰ ਰਹੇ ਨੇ। ਇਹ ਸਵਾਲ ਦਾ ਜਵਾਬ ਸਾਡੇ ਲੋਕਾਂ ਨੂੰ, ਇਹ ਜਿਹੜੀ ਕੈਬਨਿਟ ਸਿਆਣੇ ਨੇ, ਕਹਿੰਦੇ ਨੇ ਵੀ ਅਸੀਂ ਸਿਆਣੇ ਆ, ਤੇ ਇਹਨੇ ਪਾਸ ਵੀ ਕਰਿਆ। ਰਾਮਨਾਥ ਕੋਵਿੰਦ ਜੀ ਦੇਸ਼ ਦੇ ਰਾਸ਼ਟਰਪਤੀ ਰਹੇ ਨੇ, ਉਹ ਕਹਿੰਦੇ ਨੇ ਜੀ ਅਸੀਂ ਤਾਂ ਜੀ ਤਰਤਾਲੀ ਪਾਰਟੀਆਂ ਨੂੰ ਪੁੱਛਿਆ ਸੀ, ਵਿੱਚੋਂ ਬੱਤੀਆਂ ਨੇ ਹਾਂ ਕਰੀ ਹੈ। ਹੁਣ ਪਹਿਲੀ ਗੱਲ ਤਾਂ ਲਿਸਟ ਛਪੀ ਹੋਈ ਕਿ ਤੇਰਾਂ ਨੇ ਨਾ ਕਰੀ ਹੈ, ਜੇ ਤਰਤਾਲੀ ਨੂੰ ਪੁੱਛਿਆ ਸੀ ਤੇਰਾਂ ਨੇ ਤਾਂ ਪੱਕਾ ਹੀ ਨਾ ਕਰੀ ਹੈ, ਉਹ ਬੱਤੀ ਕਿਵੇਂ ਲਿਖੀਆਂ ਗਈਆਂ?
ਹਾਂਜੀ।
ਤੇ ਬੱਤੀਆਂ ਨੇ ਜਿਹੜੀ ਹਾਂ ਕਰੀ ਲਿਖੀ ਹੈ ਉਹਦੇ ਚੋਂ ਇਹ ਲਿਖਿਆ ਹੈ ਵੀ ਨੌ ਨੇ ਤਾਂ ਜਵਾਬ ਹੀ ਨਹੀਂ ਦਿੱਤਾ। ਜੇ ਨੌ ਨੇ ਜਵਾਬ ਨਹੀਂ ਦਿੱਤਾ ਤੇ ਫਿਰ ਬੱਤੀਆਂ ਦੀ ਹਾਂ ਕਿਵੇਂ ਹੋ ਗਈ? ਜਿਹੜਾ ਜਵਾਬ ਨਹੀਂ ਦਿੰਦਾ ਉਹਦੀ ਹਾਂ ਜ਼ਰੂਰੀ ਨਹੀਂ, ਨਾ ਉਹਦੀ ਹਾਂ ਨਾ ਨਾ ਹੈ। ਤੁਸੀਂ ਹਾਂ ਕਿਵੇਂ ਕਹਿ ਸਕਦੇ ਹੋ? ਸੋ ਇਸ ਕਰਕੇ ਜਦ ਤੁਸੀਂ ਇੱਕ ਜਿਹੜੀ ਕਮੇਟੀ ਬਣੀ ਹੈ, ਔਰ ਮਾਨ ਕੀ ਅੱਜ ਕੱਲ੍ਹ ਬੜਾ ਹੋ ਗਿਆ, ਜਿਵੇਂ ਇੱਥੇ ਸੋਲਾਂ ਸੌ ਪੇਜ ਦੀ ਐਗਰੀਕਲਚਰ ਨੀਤੀ ਜੀ, ਖੇਤੀਬਾੜੀ ਨੀਤੀ, ਹੂੰ ਫਿਰ ਹੁਣ ਰਾਮਨਾਥ ਕੋਵਿੰਦ ਜੀ ਕਹਿੰਦੇ ਅਠਾਰਾਂ ਹਜ਼ਾਰ ਪੇਜ ਦੀ ਇਹ ਪਤਾ ਨਹੀਂ ਕਿੱਥੋਂ ਉਹ, ਅਸੀਂ ਕਹਿੰਦੇ ਜੀ ਇੰਨੇ ਹਜ਼ਾਰ ਰਾਏ ਲਈ, ਉਹਦੇ ਚੋਂ ਅੱਸੀ ਪਰਸੈਂਟ ਸਾਡੇ ਹੱਕ ਚ ਆਈ। ਉਹ ਬੀਜੇਪੀ ਦੇ ਇੰਨੇ ਰਾਏ ਹੱਕ ਚ ਹੀ ਦੇਣੀ ਹੈ, ਬੀਜੇਪੀ ਨੂੰ ਹੀ ਸਾਰਾ ਮੌਕਾ ਜ਼ਿਆਦਾ।
ਹਾਂਜੀ,
ਦੂਜੇ ਵੈਸੇ ਵੀ ਕਈ ਵਾਰ ਤਾਂ ਚੁੱਪ ਨੇ। ਤੁਸੀਂ ਸਮਾਜ ਨੂੰ ਇਹ ਜਿਹਾ ਤਾਂ ਬਣਾਇਆ ਹੀ ਨਹੀਂ ਵੀ ਜਿਹੜਾ ਰਾਏ ਦੇਵੇ। ਫਿਰ ਕਹਿੰਦੇ ਸੀ ਚਾਰ ਚੀਫ ਜੱਜਾਂ ਨੂੰ ਪੁੱਛਿਆ ਜਿਹੜੇ ਰਿਟਾਇਰਡ ਨੇ, ਗੋਗੋਈ ਸਾਹਿਬ ਤਾਂ ਐਮਪੀ ਨੇ, ਬੀਜੇਪੀ ਨੇ ਨੋਮੀਨੇਟ ਕਰੇ ਨੇ, ਬੋਬਡੇ ਬੋਬਡੇ ਸਾਹਿਬ ਵੀ ਬਿਲਕੁਲ ਉਸਦੇ ਰਹੇ ਨੇ ਬੀਜੇਪੀ ਦੇ ਨਾਲ ਹਰ ਗੱਲ ਦੇ ਉੱਤੇ।
ਹਾਂਜੀ,
ਉਹ ਤਾਂ ਮੋਟਰਸਾਈਕਲ ਤੇ ਬੈਠ ਕੇ ਉੱਤੇ ਬੀਜੇਪੀ ਦੇ ਉਸ ਤੇ ਦਿਖਾ ਰਹੇ ਸੀਗੇ, ਜੱਜ ਹੁੰਦੇ ਹੋਏ ਵੀ, ਚੀਫ ਜਸਟਿਸ ਹੁੰਦੇ ਹੋਏ ਵੀ। ਸੋ ਇਹ ਯੂ ਲਲਿਤ ਤੇ ਹੋਰ ਉਹ ਉਹਨਾਂ ਦਾ ਪੁੱਛੇ ਹੋਏ ਦਾ ਠੀਕ ਹੈ, ਜੱਜ ਰਹੇ ਨੇ। ਹੁਣ ਉਹ ਪੋਲੀਟੀਕਲ ਬੰਦੇ ਬਣ ਗਏ। ਜਦ ਬੰਦਾ ਪੋਲੀਟੀਕਲੀ ਆਏ ਤਾਂ ਕਈ ਹਾਈ ਕੋਰਟਾਂ ਦੇ ਜੱਜ ਨੇ, ਜਦ ਉਹ ਕਿਸੇ ਪੋਲੀਟੀਕਲ ਪਾਰਟੀ ਨੂੰ ਜੁਆਇਨ ਕਰ ਲੈਂਦੇ ਨੇ, ਉਦੋਂ ਉਹਦੇ ਜੱਜ ਵਾਲੇ ਅਹੁਦੇ ਦੀ ਗੱਲ ਨਾ ਕਰੋ, ਫਿਰ ਫਿਰ ਪੋਲੀਟੀਕਲ ਦੀ ਗੱਲ ਕਰੇਗਾ। ਫਿਰ ਉਹ ਕਈ ਵਾਰ ਇੰਨੇ ਕਮਜ਼ੋਰ ਹੁੰਦੇ ਨੇ ਕਿ ਜੋ ਪੋਲੀਟਿਕਸ, ਗੋਗੋਈ ਸਾਹਿਬ ਬਿਲਕੁਲ ਨਹੀਂ ਬੋਲੇ, ਨਾਰਥ ਈਸਟ ਦੇ ਬੰਦੇ ਨੇ ਉਹ। ਨਾਰਥ ਈਸਟ ਦੇ ਵਿੱਚ ਜੋ ਮਣੀਪੁਰ ਦੇ ਵਿੱਚ ਹੋਇਆ, ਗੋਗੋਈ ਸਾਹਿਬ ਨੇ ਜ਼ਬਾਨ ਨਹੀਂ ਖੋਲੀ।
ਨਾ।
ਜੇ ਗੋਗੋਈ ਸਾਹਿਬ ਉੱਥੇ ਜ਼ਬਾਨ ਨਹੀਂ ਖੋਲਦੇ ਤੇ ਫਿਰ ਇੱਥੇ ਤਾਂ ਉਹਨਾਂ ਨੇ ਚਮਚੀ ਮਾਰਨੀ ਹੋਈ ਆ। ਬਲਕਿ ਮੈਂ ਤਾਂ ਇਹ ਕਹਿਣਾ ਵੀ ਚੀਫ ਜਸਟਿਸ ਆਫ ਇੰਡੀਆ ਨੂੰ ਬਿਲਕੁਲ ਕੋਈ ਅਹੁਦਾ ਨਹੀਂ ਮਿਲਣਾ ਚਾਹੀਦਾ, ਬਾਅਦ ਚ ਬਥੇਰੀ ਪੈਨਸ਼ਨ ਮਿਲਦੀ ਹੈ। ਇਹ ਤਾਂ ਬੇਇੱਜ਼ਤੀ ਹੈ ਜੇ ਦੇਸ਼ ਦੀ ਵੀ ਇੱਕ ਬੰਦਾ ਚੀਫ ਜਸਟਿਸ ਅੱਜ ਉਹ ਪਾਰਲੀਮੈਂਟ 'ਚ ਬੈਠਾ, ਉੱਥੇ ਉਹਦੇ ਤੇ ਲਾਂਛਨ ਲੱਗ ਰਹੇ ਨੇ। ਇਹ ਤਾਂ ਸਾਡੇ ਸਿਸਟਮ ਨੂੰ ਤੋੜਨ ਦਾ ਤਰੀਕਾ ਸੀ। ਗੋਗੋਈ ਸਾਹਿਬ ਨੇ ਪਹਿਲਾਂ ਚਾਰ ਜੱਜਾਂ ਦੀ ਕਰਕੇ ਪ੍ਰੈਸ ਕਾਨਫਰੰਸ, ਉਦੋਂ ਹੀ ਸਿਸਟਮ ਨੂੰ ਤੋੜਿਆ, ਗੋਗੋਈ ਸਾਹਿਬ ਨੇ ਲੀਡ ਕਰਿਆ ਸੀ ਉਹ। ਫਿਰ ਗੋਗੋਈ ਸਾਹਿਬ ਨੇ ਰਾਮ ਮੰਦਿਰ ਦਾ ਫੈਸਲਾ ਦੇ ਕੇ ਤੋੜਿਆ, ਜਿਹਦੇ ਵਿੱਚ ਬਿਲਕੁਲ ਸਪਸ਼ਟ ਉਹਨਾਂ ਨੇ ਉਸ ਬੰਦੇ ਦੀ ਗਵਾਹੀ ਲਈ ਜਿਹੜਾ ਟੈਕਨੀਕਲ ਤੌਰ ਤੇ, ਕਾਨੂੰਨੀ ਤੌਰ ਤੇ ਸਿੱਖ ਧਰਮ ਦੇ ਬਾਰੇ ਬੋਲਣ ਦਾ ਕੋਈ ਹੱਕ ਹੀ ਨਹੀਂ ਰੱਖਦਾ। ਬੋਲਣ ਦਾ ਹੱਕ ਸਿੱਖ ਧਰਮ ਦੇ ਤੌਰ ਤੇ ਐਸਜੀਪੀਸੀ ਨੂੰ ਹੈ, ਸੰਵਿਧਾਨਕ ਹੱਕ, ਕਨਸਟੀਟਿਊਸ਼ਨ ਹੱਕ, ਲੀਗਲ ਹੱਕ ਜਿਹਨੂੰ ਅਸੀਂ ਕਹਿੰਦੇ ਹਾਂ, ਸਟੈਚੂਰੀ ਹੱਕ, ਜਾਂ ਵੱਧ ਤੋਂ ਵੱਧ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈਂਦਾ। ਸੋ ਇਸ ਕਰਕੇ ਗੋਗੋਈ ਸਾਹਿਬ ਨੇ ਉਹ ਤੋਂ ਬਾਅਦ ਨੋਮੀਨੇਸ਼ਨ ਕਰਾ ਲਈ ਆਪਦੀ। ਫਿਰ ਐਡਾ ਵੱਡਾ ਦੋਸ਼ ਲੱਗਿਆ ਉਹਨਾਂ ਦੇ ਉੱਤੇ, ਇੱਕ ਮਹਿਲਾ ਕਰਮਚਾਰੀ ਨੇ ਲਾਇਆ, ਨਾ ਮਹਿਲਾ ਕਰਮਚਾਰੀ ਨੂੰ ਕੁਛ ਕਿਹਾ ਤੇ ਨਾ ਗੋਗੋਈ ਸਾਹਿਬ ਨੂੰ ਕੁਛ ਕਿਹਾ।
ਹਾਂਜੀ।
ਤੇ ਫਿਰ ਦੋਨੇ ਜੇ ਦੋਨਾਂ ਨੂੰ ਹੀ ਛੱਡਤਾ, ਇਹਦਾ ਮਤਲਬ ਮਹਿਲਾ ਕਰਮਚਾਰੀ ਦਾ ਦੋਸ਼ ਤਾਂ ਠੀਕ ਹੀ ਹੋਣਾ, ਕਿਉਂਕਿ ਕਰਮਚਾਰੀ ਨੂੰ ਤਾਂ ਛੱਡਿਆ ਤਾਂ ਹੀ ਹੋਣਾ ਵੀ ਚੱਲ ਤੇਰਾ ਦੋਸ਼ ਹੈ, ਤੇਰੇ ਤੇ ਹੁਣ ਉਹ ਜੱਜ ਹੈ, ਤੇ ਛੱਡ ਪਰਾਂ, ਗਰੀਬ ਆਦਮੀ ਕੀ ਕਰੇਗਾ। ਸੋ ਇਸ ਕਰਕੇ ਜਾਂ ਦੋਸ਼ ਝੂਠਾ ਲਵਾਇਆ ਸੀ, ਜੇ ਝੂਠਾ ਦੋਸ਼ ਲਵਾਇਆ ਤਾਂ ਗੋਗੋਈ ਸਾਹਿਬ ਸਾਬਤ ਕਰਦੇ, ਆਪ ਹੀ ਬਹਿ ਗਏ ਉਹਦੇ ਚ, ਆਪਦਾ ਫੈਸਲਾ ਆਪ ਕਰ ਰਹੇ ਨੇ ਗੋਗੋਈ ਸਾਹਿਬ। ਉਸ ਗੋਗੋਈ ਸਾਹਿਬ ਦੇ ਵਾਅਦੇ ਨੂੰ ਆਪਾਂ ਕਿਵੇਂ ਮੰਨੀਏ? ਇਹ ਤਾਂ ਹੋ ਗਿਆ ਜੱਜਾਂ ਦਾ। ਹੁਣ ਆ ਗਿਆ ਆਪਾਂ ਉਹੀ ਮੁੱਦਾ ਚੋਣ ਦਾ। ਇੱਕ ਤਾਂ ਹੋ ਗਿਆ ਨਾ ਪਾਰਲੀਮੈਂਟ ਦਾ ਕਹਤਾ ਵੀ ਜੇ ਲੋਕ ਸਭਾ ਟੁੱਟ ਜਾਂਦੀ ਹੈ, ਹੁਣ ਮੈਂ ਅਸੈਂਬਲੀਆਂ ਤੇ ਆਉਣਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇੱਥੇ ਇੱਥੇ ਮੈਂ ਕਹਿਣਾ ਚਾਹੁੰਦਾ, ਜਿਹੜੇ ਕੋਵਿਡ ਸਾਹਿਬ ਦੀ ਇੱਕ ਸਿਫਾਰਿਸ਼ ਹੈ, ਜੇ ਲੋਕ ਸਭਾ 'ਚ ਕਿਸੇ ਨੂੰ ਬਹੁਮਤ ਨਹੀਂ ਰਹਿ ਜਾਂਦਾ ਉੱਥੇ ਫੇਰ ਚੋਣ ਕਰਾਈ ਜਾਵੇ, ਵਿਧਾਨ ਸਭਾ 'ਚ ਕਿਸੇ ਨੂੰ ਕਿਸੇ ਦੇ ਖਿਲਾਫ ਬਹੁਮਤ ਦਾ ਮਤਾ ਫੇਲ ਹੋ ਜਾਂਦਾ ਤੇ ਉੱਥੇ ਵੀ ਚੋਣਾਂ ਕਰਾਈਆਂ ਜਾਣ, ਫਿਰ ਇਹ ਇੱਕ ਸੰਵਿਧਾਨ ਇੱਕ ਚੋਣ ਇੱਕ ਇੱਕ ਦੇਸ਼ ਇੱਕ ਚੋਣ ਵਾਲੀ ਫੇਰ ਵੀ ਗੱਲ ਨਹੀਂ ਰਹਿ ਜਾਏਗੀ।
ਬਹੁਤ ਵਧੀਆ ਗੱਲ ਹੈ, ਮੈਨੂੰ ਨਹੀਂ ਪਤਾ ਸੀ ਵੀ ਇਹਨਾਂ ਨੇ ਆਹ ਤੁਸੀਂ ਦੱਸਤਾ ਵੀ ਇਹਨਾਂ ਨੇ ਇਹ ਵੀ ਕਰਿਆ। ਲੋਕ ਸਭਾ 'ਚ ਤਾਂ ਕਰਾਉਣੀ ਪੈਣੀ ਸੀ, ਉਹਦਾ ਤਾਂ ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ, ਪਰ ਜੇ ਇਹਨਾਂ ਨੇ ਵਿਧਾਨ ਸਭਾ 'ਚ ਵੀ ਕਹਿਤੀ ਤੇ ਇਹਦਾ ਮਤਲਬ ਤਾਂ ਡਫਾਂਗ ਹੈ ਪੂਰਾ ਰਿਪੋਰਟ ਹੀ।
ਹਾਂਜੀ
ਜਦ ਤੁਸੀਂ ਵਾਰ-ਵਾਰ ਚੋਣਾਂ ਕਰਾਉਣੀਆਂ ਨੇ ਫਿਰ ਇੱਕ ਕਿਵੇਂ ਹੋ ਗਈ? ਇੱਕ ਤਾਂ ਤਾਂ ਹੋਊਗੀ ਵੀ ਜੇ ਤੁਸੀਂ ਗਵਰਨਰ ਰੂਲ ਲਾਈ ਰੱਖੋਗੇ, ਇਹਦਾ ਮਤਲਬ ਲੋਕਾਂ ਨੂੰ ਤੁਸੀਂ ਡੈਮੋਕ੍ਰੇਸੀ ਤੋਂ, ਮੈਂ ਇਹ ਕਹਿਣਾ ਵੀ ਉਹਨਾਂ ਨੇ ਜੋ ਮਰਜ਼ੀ ਕਹਿਤਾ ਉਹਨਾਂ ਦੀ ਗੱਲ ਮੰਨੀ ਨਹੀਂ ਜਾਣੀ। ਕੇਂਦਰ ਜਿਹੜੀ ਮੋਦੀ ਸਾਹਿਬ ਵਰਗੀ ਸਰਕਾਰ ਆ ਗਈ, ਕੋਈ ਵੀ ਕਿਸੇ ਵੀ ਪਾਰਟੀ ਦੀ ਹੋਵੇ, ਉਹ ਕੇਂਦਰ 'ਚ ਜਾਣ ਬੁੱਝ ਕੇ ਸੂਬਿਆਂ ਦੀਆਂ ਸਰਕਾਰਾਂ ਨੂੰ ਪਹਿਲਾਂ ਤੜਵਾਏਗੀ, ਇਹ ਤੜਵਾਈਆਂ ਹੀ ਨੇ ਨਾ, ਸਾਡੇ ਸਾਹਮਣੇ ਹੈ। ਫਿਰ ਉਸ ਤੋਂ ਬਾਅਦ ਉਸੇ ਗਵਰਨਰ ਰੂਲ ਆਏਗੀ, ਪ੍ਰੈਜ਼ੀਡੈਂਟ ਰੂਲ ਆਏਗੀ, ਤਾਂ ਕਿ ਅੰਡਰ ਕਿ ਹੁਣ ਤਾਂ ਸਰਕਾਰਾਂ ਤੜਵਾ ਕੇ ਰੂਲ ਨਹੀਂ ਲਾ ਸਕੀ, ਆਪਦੇ ਦੁੰਮ ਛੱਲੇ ਬਣਵਾਏ ਨੇ, ਚਾਹੇ ਉਹਨਾਂ ਨੇ ਮੱਧ ਪ੍ਰਦੇਸ਼ 'ਚ ਸਰਕਾਰ ਤੜਵਾ ਕੇ ਬਣਾਏ, ਚਾਹੇ ਰਾਜਸਥਾਨ ਦੀ ਕੋਸ਼ਿਸ਼ ਕਰੀ ਗਈ, ਚਾਹੇ ਉਹਨਾਂ ਨੇ ਇੱਥੇ ਮਹਾਰਾਸ਼ਟਰ 'ਚ ਕਰਿਆ, ਚਾਹੇ ਪੰਜਾਬ 'ਚ ਵੀ ਕੋਸ਼ਿਸ਼ ਕਰੀ ਗਈ ਸੀ, ਚਾਹੇ ਹਿਮਾਚਲ 'ਚ ਵੀ ਕੋਸ਼ਿਸ਼ ਕਰੀ ਗਈ ਸੀ, ਚਾਹੇ ਗੋਆ ਦੇ ਵਿੱਚ ਊਂ ਤੋੜ ਕੇ ਬੰਦੇ ਲਾਏ, ਅਸਾਮ 'ਚ ਕਰੀ, ਕਿੱਥੇ ਕਿੱਥੇ ਨਹੀਂ ਹੋਇਆ, ਸਾਰੀ ਜਗ੍ਹਾ ਤੇ ਹੋਇਆ।
ਹਾਂਜੀ, ਕਈ ਥਾਵਾਂ ਤੇ ਹੋਇਆ ਮਤਲਬ।
ਸੋ ਜਿੱਥੇ ਹਾਂ ਸੋ ਜਿੱਥੇ ਇਹਨਾਂ ਦਾ ਇਹ ਹਾਲ ਹੈ ਕਿ ਐਂ ਤੋੜ ਕੇ ਕਰਦੇ ਨੇ, ਹੁਣ ਤੋੜ ਕੇ ਉਹਨਾਂ ਨੂੰ ਵਿਰੋਧੀ ਸਰਕਾਰ ਬਣਾਉਣੀ ਪੈਂਦੀ ਹੈ, ਫਿਰ ਸਰਕਾਰ ਦੀ ਲੋੜ ਹੀ ਨਹੀਂ, ਫਿਰ ਤਾਂ ਆਪਦਾ ਹੁਕਮ ਚਲਾਈ ਜਾਓ। ਸੋ ਮੈਂ ਤਾਂ ਕਹਿਣਾ ਇਹ ਦੇਸ਼ ਦੇ ਸੰਵਿਧਾਨ ਦੇ ਉੱਤੇ ਵੱਡਾ ਹਮਲਾ ਹੈ। ਦੇਸ਼ ਦੇ ਜਿਹੜੇ ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ 'ਚ ਇੱਕ ਉਂਗਲ ਨਹੀਂ ਵਢਾਈ, ਉਹ ਹਮਲਾ ਕਰ ਰਹੇ ਨੇ ਕਿ ਇਹ, ਕਿਉਂਕਿ ਪਹਿਲਾਂ ਤੋਂ ਹੀ ਕਹਿੰਦੇ ਸੀ ਵੀ ਇਹ ਤਾਂ ਕੇਂਦਰ ਹੋਣਾ ਚਾਹੀਦਾ, ਚਾਰ ਜ਼ੋਨ ਬਣਾ ਲਓ। ਸੋ ਇਹ ਉਹ ਲੋਕ ਨੇ ਜਿਹੜੇ ਦੇਸ਼ ਦੀ ਜਮਹੂਰੀਅਤ ਦੇ ਉੱਤੇ ਹਮਲਾ ਕਰਦੇ ਨੇ, ਦੇਸ਼ ਦੇ ਵਿਕੇਂਦਰੀਕਰਨ ਤੇ ਹਮਲਾ ਜ਼ਿਆਦਾ ਵੱਡਾ ਕਰ ਰਹੇ ਨੇ, ਤੇ ਇਹ ਬਿਲਕੁਲ ਕੇਂਦਰ ਦੇ ਰਾਹੀਂ ਵੀ ਜਿਹਨੂੰ ਮਰਜ਼ੀ ਜੋ ਮਰਜ਼ੀ ਵੇਚ ਲਓ, ਕਿਉਂਕਿ ਤਾਕਤ ਆਪਦੇ ਹੱਥ 'ਚ ਲੈਣ ਦਾ ਇਹ ਤਰੀਕਾ। ਇੱਕ ਚੋਣ ਇੱਕ ਇਹਨਾਂ ਨੇ ਇੱਕ ਕਾਰਡ ਬਣਾਇਆ ਸੀ, ਉਹਦੀ ਚਾਹੇ ਸੀਕ੍ਰੇਸੀ ਮੇਨਟੇਨ ਨਹੀਂ ਕਰ ਸਕੇ। ਲੋਕਾਂ 'ਚ ਅਖਬਾਰਾਂ 'ਚ ਆ ਹੀ ਗਿਆ ਨਾ ਕਿੰਨੇ ਆਧਾਰ ਕਾਰਡ ਨੇ ਜਿਹੜੇ ਉਹਨਾਂ ਦਾ ਜੋ ਕੁਝ ਹੋਇਆ ਡਾਟੇ ਦਾ। ਸੋ ਇਸ ਕਰਕੇ ਜੇ ਤੁਸੀਂ ਇੱਕ ਇੱਕ ਕਰਕੇ ਕੋਈ ਚੀਜ਼ ਪਹਿਲਾਂ ਜਿਹੜੀਆਂ ਕਰੀਆਂ ਨੇ ਉਹ ਤਾਂ ਮੇਨਟੇਨ ਕਰ ਨਹੀਂ ਸਕੇ। ਨੋਟਬੰਦੀ ਕਰੀ ਸੀ, ਮੁੜ ਕੇ ਨੋਟ ਦੋ ਹਜ਼ਾਰ ਦਾ ਬੰਦ ਕਰਿਆ, ਕਿਉਂ ਕਰਿਆ? ਮੋਦੀ ਸਾਹਿਬ ਜਵਾਬ ਦੇਣਗੇ। ਇੰਨਾ ਪੈਸਾ ਖਰਚ ਕਰਵਾਇਆ, ਏਟੀਐਮਾਂ ਦੇ ਉੱਤੇ ਰੀਕੈਲੀਬ੍ਰੇਸ਼ਨ ਕਰਨ ਤੇ ਕਰਾਇਆ, ਕੋਈ ਜਵਾਬ ਹੈ? ਪਬਲਿਕ ਦਾ ਪੈਸਾ ਵੇਸਟ ਕਰ ਦੋ। ਤੁਸੀਂ ਦੋ ਹਜ਼ਾਰ ਦਾ ਨੋਟ ਗਲਤ ਕਿਉਂ ਬਣਾਇਆ? ਤੁਸੀਂ ਸਾਈਜ਼ ਨੋਟ ਦਾ ਵੱਖਰਾ ਕਿਉਂ ਕਰਿਆ? ਘੱਟੋ ਘੱਟ ਏਟੀਐਮਾਂ ਤਾਂ ਚੱਲਦੀਆਂ ਨੇ, ਤੁਸੀਂ ਏਟੀਐਮਾਂ ਤੇ ਵੀ ਚੇਂਜ ਕਰਵਾਈ, ਹੁਣ ਫੇਰ ਤੁਸੀਂ ਬੰਦ ਕਰਤਾ। ਹੁਣ ਤੁਸੀਂ ਪੰਜ ਸੌ ਦੇ ਵੀ ਬੰਦ ਕਰਨ ਦਾ ਰੌਲਾ ਪੈ ਜਾਂਦਾ ਬਾਰ-ਬਾਰ ਵੀ ਜੀ ਗਲਤ ਨੋਟ ਆ ਰਹੇ ਨੇ। ਤੁਸੀਂ ਕਿਹਾ ਸੀ ਵੀ ਕਾਊਂਟਰਫੀਟ ਕਰੰਸੀ ਆ ਰਹੀ, ਯਾਨੀ ਕਿ ਨਕਲੀ ਨੋਟ, ਨਕਲੀ ਨੋਟ ਤੋਂ ਜ਼ਿਆਦਾ ਵੱਧ ਗਏ। ਤੁਸੀਂ ਕਿਹਾ ਸੀ ਕਾਲਾ ਧਨ ਆ ਰਿਹਾ, ਕਾਲਾ ਧਨ ਤਾਂ ਨਿਕਲਿਆ ਹੀ ਨਹੀਂ। ਤੁਸੀਂ ਤਾਂ ਕਿਹਾ ਸੀ ਚਾਰ ਹਜ਼ਾਰ ਕਰੋੜ ਦਾ, ਪੰਜ ਹਜ਼ਾਰ ਕਰੋੜ ਦਾ, ਕਿੱਥੇ ਗਿਆ ਉਹ ਚਾਰ ਹਜ਼ਾਰ ਪੰਜ ਹਜ਼ਾਰ ਕਰੋੜ, ਚਾਰ ਹਜ਼ਾਰ ਪੰਜ ਹਜ਼ਾਰ ਲੱਖ ਕਰੋੜ, ਉਹ ਕਿੱਥੇ ਗਿਆ? ਲੱਖ ਕਰੋੜ, ਪੰਦਰਾਂ ਲੱਖ ਕਰੋੜ ਦੀ ਕਰੰਸੀ ਚੋਂ ਪਹਿਲਾਂ ਕਿਹਾ ਚੌਦਾਂ ਪੁਆਇੰਟ ਪਚਾਸੀ ਦੀ ਹੈ, ਫਿਰ ਕਹਿੰਦੇ ਪੰਦਰਾਂ ਪੁਆਇੰਟ ਤਰਤਾਲੀ ਦੀ ਸੀ।
ਹਾਂਜੀ
ਉਹ ਉਹ ਇੰਨੀ ਜ਼ਿਆਦਾ ਕਿਵੇਂ ਵੱਧ ਗਈ? ਅਠਵੰਜਾ ਹਜ਼ਾਰ ਕਰੋੜ ਕਿੱਥੇ ਵੱਧ ਗਈ? ਸੋ ਜੇ ਚਾਰ ਪੰਜ ਲੱਖ ਕਰੋੜ ਕਾਲਾ ਧਨ ਸੀ ਉਹ ਕਿੱਥੇ ਗਿਆ ਫਿਰ? ਇਹਦਾ ਮਤਲਬ ਤੁਸੀਂ ਕਾਲੇ ਨੂੰ ਚਿੱਟਾ ਬਣਾਇਆ, ਇਹ ਇਹ ਲੋਕਾਂ ਨੂੰ ਗੁੰਮਰਾਹ ਕਰੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਆਮ ਹੀ ਹੁੰਦੀਆਂ ਨੇ। ਇਹ ਜਿਹੜੀ ਇੱਕ ਚੋਣ ਹੈ, ਫਿਰ ਇੱਕ ਗੱਲ ਕਰ ਸਕਦੇ ਨੇ, ਤੁਹਾਡੇ ਵਾਲੀ ਗੱਲ ਮੰਨ ਲੈਂਦੇ ਹਾਂ। ਉਹ ਕਹਿ ਦੇਣ ਵੀ ਦੇਖੋ ਅਸੀਂ ਅਸੈਂਬਲੀ ਦੇ ਵਿੱਚ ਹੁਣ ਕੀ ਹੈ, ਜਦ ਅਸੈਂਬਲੀ ਦੀ ਚੋਣ ਹੁੰਦੀ ਹੈ ਪੂਰੀ, ਚਾਹੇ ਉਹ ਅਸੈਂਬਲੀ ਮਹੀਨੇ ਬਾਅਦ ਟੁੱਟੀ ਹੋਈ ਹੋਵੇ, ਉਹਦੀ ਅੱਗੇ ਪੰਜ ਸਾਲ ਦੀ ਚੋਣ, ਪਰ ਜਿਹੜੀ ਹੁੰਦੀ ਹੈ ਜਿਮਨੀ ਚੋਣ ਕੱਲੇ ਕੱਲੇ ਦੀ, ਉਹ ਹੁੰਦੀ ਹੈ ਜਿੰਨਾ ਸਮਾਂ ਰਹੇਗਾ ਉਹਦੇ ਵਾਸਤੇ, ਉਹਦੇ 'ਚ ਕਰ ਦੇਣਗੇ।
ਬਿਲਕੁਲ।
ਮੰਨ ਲੈਂਦੇ ਆਪਾਂ ਵੀ ਜਿਹੜੀ ਚੋਣ ਹੋਇਆ ਕਰੂਗੀ ਉਹ ਜਿੰਨਾ ਸਮਾਂ ਰਹਿ ਗਿਆ ਉਹਦੇ ਵਾਸਤੇ ਹੋਊ। ਉਹਦੇ ਨਾਲ ਖਰਚ ਘਟਿਆ ਕਿ ਵਧਿਆ? ਕਿਉਂਕਿ ਕਿੱਥੇ ਤਾਂ ਉਹਨੇ ਪੰਜ ਸਾਲ ਚੱਲਣਾ ਸੀ, ਕਿੱਥੇ ਢਾਈ ਸਾਲ ਬਾਅਦ ਹੀ, ਦੋ ਸਾਲ ਬਾਅਦ ਹੀ ਚੋਣ ਕਰਾਉਣੀ ਪੈ ਗਈ। ਫੇਰ ਅਗਲੀ ਗੱਲ, ਸਰਕਾਰ ਚੁਣ ਲਈ, ਤੁਸੀਂ ਚੋਣ ਕਰਾਤੀ, ਛੇ ਮਹੀਨੇ ਬਾਅਦ ਸਰਕਾਰ ਟੁੱਟ ਗਈ, ਤੁਸੀਂ ਚੋਣ ਕਰਾਤੀ, ਉਹ ਸਾਲ ਬਾਅਦ ਉਹ ਟੁੱਟ ਜਾਂਦੀ ਹੈ, ਫਿਰ ਕੀ ਕਰੋਗੇ? ਆ ਰੋਜ਼ ਹੀ ਟੁੱਟਦੀਆਂ ਨੇ। ਆਪਾਂ ਦੇਖਿਆ ਦੋ ਦੋ ਵਾਰੀ, ਮੈਂ ਪੰਜਾਬ ਦੀ ਤੁਹਾਨੂੰ ਉਦਾਹਰਨ ਦਿੱਤੀ, ਛਿਆਹਠ ਤੋਂ ਲੈ ਕੇ ਇਕਹੱਤਰ ਤੱਕ ਚਾਰ ਵਾਰੀ ਟੁੱਟੀ,
ਹਾਂਜੀ। ਨਹੀਂ, ਆਪਣਾ ਗੁਆਂਢੀ ਸੂਬਾ ਹਰਿਆਣਾ, ਇਹਦੇ 'ਚ ਕਿੰਨੀ ਵਾਰੀ ਟੁੱਟੀਆਂ,
ਕਿੰਨੀ ਵਾਰੀ ਟੁੱਟੀਆਂ ਨੇ। ਸੋ ਇਸ ਕਰਕੇ ਇਹ ਜਿਹੜਾ ਆਪਣੇ ਆਪ 'ਚ ਇੱਕ ਤੌਰ ਤਰੀਕਾ ਹੀ ਗਲਤ ਹੈ। ਅਗਲੀ ਗੱਲ ਇਹਨੂੰ ਮੈਂ ਆਉਣਾ ਵੀ ਇਹਨਾਂ ਨੇ ਇੰਪਲੀਮੈਂਟ ਕੀ ਕਰਿਆ। ਇਹ ਕਹਿੰਦੇ ਅਸੀਂ ਸਾਰੀ ਇਕੱਠੀ ਕਰਾ ਦਾਂਗੇ ਔਰ ਸੌ ਦਿਨਾਂ ਬਾਅਦ ਅਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਨਾਲ ਹੀ ਜੋੜ ਦਾਂਗੇ ਤੇ ਲੋਕਲ ਬਾਡੀ ਦੀਆਂ।
ਹਾਂਜੀ।
ਇਹਨਾਂ ਤੋਂ ਲੋਕ ਸਭਾ ਦੀ ਚੋਣ ਤਾਂ ਇਹਨਾਂ ਨੇ ਛੇ ਹਫ਼ਤੇ ਲਾਤੇ ਕਰਾਉਣ ਚ। ਇਲੈਕਸ਼ਨ ਕਮਿਸ਼ਨ ਨੇ ਕਹਿੰਦਾ ਸਾਡੇ ਕੋਲ ਟਾਈਮ ਨਹੀਂ, ਸਾਡੇ ਕੋਲ ਬੰਦੇ ਨਹੀਂ ਹੈਗੇ, ਸਾਡੇ ਕੋਲ ਫਲਾਣਾ ਨਹੀਂ ਹੈਗਾ, ਉਹਦਾ ਡਾਟਾ ਨਹੀਂ ਪਾਇਆ। ਗਿਆਰਾਂ ਗਿਆਰਾਂ ਦਿਨ ਡਾਟਾ ਬਦਲਤਾ। ਵੱਡੇ ਕੁਛ ਬੁੱਧੀਜੀਵੀ ਜਿਹੜੇ ਬੰਦੇ ਪਬਲਿਕ ਇੰਟੈਲੈਕਚੁਅਲ ਕਹਿੰਦੇ ਨੇ, ਉਹਨਾਂ ਨੂੰ ਆਪਦੇ ਨਾਲ ਜੋੜਿਆ ਹੋਇਆ, ਉਹ ਕਹੀ ਜਾਂਦੇ ਨੇ ਮੈਂ ਨਹੀਂ ਆਇਆ। ਉਹ ਕੋਈ ਨਹੀਂ ਕਹਿੰਦਾ ਵੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਅਸੀਂ ਡਾਟਾ ਦਿਆਂਗੇ ਪੱਚੀ ਤਰੀਕ ਉੱਨੀ ਨੂੰ, ਮੈਂ ਮਾਫ ਕਰਨਾ, ਮੈਂ ਚੋਣ ਨਾਲ ਜੁੜੀ ਹੋਈ ਗੱਲ ਕਰਦਾ।
ਨਹੀਂ
ਜੇ ਉੱਨੀ ਨੂੰ ਪਹਿਲੇ ਫੇਜ਼ ਦੀ ਚੋਣ ਹੋਈ ਹੈ, ਇਲੈਕਸ਼ਨ ਕਮਿਸ਼ਨ ਕਹਿੰਦਾ ਮੈਂ ਕੱਲ੍ਹ ਨੂੰ ਡਾਟਾ ਪਾ ਦੂੰ ਕਾਂਸਟੀਚੁਐਂਸੀ ਵਾਈਜ਼, ਉਹ ਸੌ ਕਾਂਸੀ ਇੱਕ ਸੌ ਦੋ ਕਾਂਸਟੀਚੁਐਂਸੀ ਦਾ ਡਾਟਾ ਪਾ ਨਹੀਂ ਸਕਿਆ ਦੂਜੇ ਦਿਨ। ਵੱਡੀ ਵੱਡੀ ਚੋਣ ਇੱਕ ਕਰਾ ਕੇ ਸਣੇ ਅਸੈਂਬਲੀਆਂ ਦੀ, ਸਣੇ ਲੋਕ ਸਭਾ ਦੀ ਇਕੱਠੀ ਕਰਾ ਕੇ ਕਿਵੇਂ ਪਾ ਦੇਗਾ? ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਨਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਹੁਣ ਜੰਮੂ ਕਸ਼ਮੀਰ ਦੀਆਂ ਚੋਣਾਂ ਚੱਲ ਰਹੀਆਂ ਨੇ, ਪਹਿਲੇ ਪੜਾਅ ਦੀਆਂ ਕੱਲ੍ਹ ਖਤਮ ਹੋਈਆਂ, ਦੂਜਾ ਤੀਜਾ ਇੱਥੇ ਘੱਟੋ ਘੱਟ ਉੱਥੋਂ ਦੀ ਤੇ ਇੱਕ ਕਰਾ ਕੇ ਦੱਸਦੇ ਵੀ ਅਸੀਂ ਇਸ ਗੱਲ ਦੇ ਸਮਰੱਥ ਹਾਂ।
ਹਾਂਜੀ ਜੀ ਜੀ ਹਾਂ, ਇਹ ਇੱਕ ਅਸੀਂ ਸਾਇੰਸ 'ਚ ਕਹਿੰਦੇ ਹਾਂ, ਸਾਇੰਸ ਦੇ ਵਿੱਚ ਇਹ ਹੁੰਦਾ ਹੈ, ਇਹਨੂੰ ਪਾਇਲਟ ਪ੍ਰੋਜੈਕਟ ਕਹਿੰਦੇ ਨੇ। ਮੈਂ ਕੈਂਸਰ ਦਾ ਸਰਵੇ ਕਰਿਆ, ਪਹਿਲਾਂ ਅਸੀਂ ਫਰੀਦਕੋਟ ਜ਼ਿਲ੍ਹੇ 'ਚ ਕਰਾ ਕੇ ਦੇਖਿਆ। ਪਾਇਲਟ ਪ੍ਰੋਜੈਕਟ ਤਾਂ ਲਾਂਚ ਕਰਕੇ ਦੇਖ ਲੈਂਦੇ, ਉਹ ਵੀ ਨਹੀਂ ਕਰਿਆ। ਕਿਉਂ? ਕਿਉਂਕਿ ਅਫਲਾਤੂਨੀ ਖਿਆਲ ਨੇ ਕਹਿ ਦੇਣਾ, ਦੇਖੀ ਜੋ ਜੋ ਹੁੰਦਾ ਬਾਅਦ ਚ ਕਿਸੇ ਨੇ ਮੋਦੀ ਸਾਹਿਬ ਨੂੰ ਪੁੱਛਣਾ, ਪਤਾ ਨਹੀਂ ਮੋਦੀ ਸਾਹਿਬ ਉਦੋਂ ਤੱਕ ਜਿਉਂਦੇ ਵੀ ਰਹਿੰਦੇ ਨੇ ਕਿ ਨਹੀਂ, ਜਦੋਂ ਉਨੱਤੀ ਆਏਗਾ ਤੇ ਉਨੱਤੀ ਤੋਂ ਬਾਅਦ ਚੋਣ ਹੁੰਦੀ ਹੈ, ਕਿਉਂਕਿ ਉਮਰ ਦਾ ਤਾਂ ਕੋਈ ਪਤਾ ਨਹੀਂ ਨਾ ਹੁੰਦਾ ਬੰਦੇ ਦਾ, ਕਹਿੰਦੇ ਮੌਤ ਤੇ ਗਾਹਕ ਦਾ ਕੋਈ ਪਤਾ ਨਹੀਂ ਹੁੰਦਾ ਕਦ ਆ ਜਾਂਦੀ ਹੈ। ਸੋ ਇਸ ਕਰਕੇ
ਚਲੋ ਅਸੀਂ ਅਸੀਂ ਕਾਹਨੂੰ ਕਹਿਣਾ ਲੰਮੀ ਉਮਰ, ਸਾਰਾ ਕੁਝ ਇੱਥੇ ਦੇਖ ਕੇ ਜਾਣ।
ਨਹੀਂ ਨਹੀਂ ਮੈਂ ਇਹ ਨਹੀਂ ਕਹਿੰਦਾ, ਮੈਂ ਕਿਸੇ ਨੂੰ ਵੀ ਕਹਿਣਾ, ਸਾਡੇ ਵਾਸਤੇ ਵੀ ਹੈ, ਮੈਂ ਸਾਡੇ ਵਾਸਤੇ, ਮੈਂ ਆਪਦੇ ਆਪ ਵਾਸਤੇ ਵੀ ਕਹਿਣਾ ਵੀ ਅਸੀਂ ਕਿਹੜਾ ਜਿੰਦੇ ਰਹਿਣਾ ਹੈ।
ਹਾਂਜੀ
ਸਵਾਲ ਇਹ ਹੈ ਦੇਸ਼ ਨੇ ਤਾਂ ਚੱਲਣਾ ਨਾ, ਇੱਥੇ ਕੋਈ ਵੀ ਬੰਦਾ, ਕੋਈ ਵੀ ਬੰਦੇ ਇੱਥੇ ਹੁਕਮਰਾਨ ਆਏ, ਇੱਥੇ ਅਫਸਰ ਆਏ, ਇੱਥੇ ਫੌਜੀ ਆਏ, ਸਾਰੇ ਆਏ, ਵਿਦੇਸ਼ੀ ਆਏ, ਪਰ ਮੁਲਕ ਤਾਂ ਚੱਲਦਾ ਹੀ ਹੈ ਨਾ।
ਹਾਂਜੀ, ਦੇਸ਼ ਤਾਂ ਚੱਲਦਾ ਆ, ਦੇਸ਼ ਚੱਲਦਾ ਰਹੇਗਾ। ਬਿਲਕੁਲ।
ਉਹ ਪੱਕੇ ਤਾਂ ਕੋਈ ਵੀ ਨਹੀਂ ਰਹਿੰਦੇ। ਬਾਬੇ ਨੇ ਕਿਹਾ, ਮੈਂ ਥੋੜ੍ਹਾ ਕਹਿਣਾ, ਜਿਤ ਆਸਨ ਹਮ ਬੈਠੇ ਕੇਤੇ ਬੈਸ ਗਿਆ। ਸੋ ਇਹਨਾਂ ਆਸਨਾਂ ਤੇ ਬਹੁਤ ਵਾਰੀ ਬੈਠੇ ਨੇ। ਈਵਨ ਬੀਜੇਪੀ ਦੇ ਵਿੱਚ ਵਾਜਪਾਈ ਸਾਹਿਬ ਵੀ ਬੈਠੇ ਸੀਗੇ ਨਾ, ਤਿੰਨ ਵਾਰੀ ਬੈਠੇ ਨੇ ਉਹ ਗੱਦੀ 'ਤੇ।
ਸੋ ਇੱਥੇ ਕਿੰਨੇ ਆਏ ਨੇ, ਕਿੰਨੇ ਕਾਂਗਰਸੀ ਬੈਠੇ ਨੇ। ਸੋ ਐ ਨਹੀਂ ਹੈ ਆਪੋਜੀਸ਼ਨ ਦੇ ਕਿੰਨੇ ਬੈਠੇ ਨੇ। ਸੋ ਇਹ ਦੇਸ਼ ਨੇ ਚੱਲਣਾ ਹੈ। ਦੇਸ਼ ਨੂੰ ਚੱਲਣ ਵਾਸਤੇ ਤੁਹਾਨੂੰ ਪੁਖਤਾ ਤਰੀਕਾ ਤਿਆਰ ਕਰਨਾ ਹੈ। ਪੁਖਤਾ ਤਰੀਕਾ ਕੀ ਹੈ? ਤੁਹਾਨੂੰ ਚੋਣ ਤੇ ਖਰਚਾ ਜ਼ਿਆਦਾ ਲੱਗਦਾ। ਤੁਸੀਂ ਸਾਬਤ ਕਰੋ ਵੀ ਇਹ 'ਤੇ ਖਰਚਾ ਘੱਟ ਕਿਵੇਂ ਹੋਏਗਾ। ਤੁਸੀਂ ਤਾਂ ਈਵੀਐਮ ਹੋਰ ਖਰੀਦਣੀਆਂ ਪੈਣਗੀਆਂ ਤੁਹਾਨੂੰ, ਕਿਉਂਕਿ ਦੁੱਗਣੀ ਵੋਟ ਪੈਣੀ ਹੈ।
ਬਿਲਕੁਲ। ਅੱਛਾ ਅੱਛਾ ਡਾਕਟਰ ਸਾਹਿਬ, ਆਪਣੇ ਕੋਲ ਦੋ ਮਿੰਟ ਦਾ ਸਮਾਂ ਹੈ ਹੋਰ, ਉਹਦੇ 'ਚ ਆਪਾਂ ਆਪਣੀ ਗੱਲ ਜਿਹੜੀ ਕੰਪਲੀਟ ਕਰਦੇ ਹਾਂ।
ਹਾਂਜੀ, ਬਸ ਮੈਂ ਖਤਮ ਹੀ ਕਰਨ ਲੱਗਿਆ। ਸੋ ਇਸ ਕਰਕੇ ਇਹ ਨਾ ਤਾਂ ਵਿਹਾਰਕ ਤੌਰ ਤੇ ਠੀਕ ਹੈ, ਨਾ ਸਾਡੇ ਆਰਥਿਕ ਤੌਰ ਤੇ ਠੀਕ ਹੈ, ਨਾ ਇਹ ਪ੍ਰਸ਼ਾਸਨਿਕ ਤੌਰ ਤੇ ਠੀਕ ਹੈ, ਨਾ ਇਹ ਸੰਵਿਧਾਨਕ ਤੌਰ ਤੇ ਠੀਕ ਹੈ। ਇਹ ਇਹਨਾਂ ਦਾ ਆਪਣਾ ਮਨੋ ਖਿਆਲ ਹੈ। ਚਾਹੇ ਕਮੇਟੀ ਬਣਾਤੀ, ਕਮੇਟੀ ਨੇ ਜੋ ਮਰਜ਼ੀ ਕਹਿਤਾ, ਰਾਮਨਾਥ ਕੋਵਿੰਦ ਜੀ ਨੇ ਜੋ ਮਰਜ਼ੀ ਕਹਿਤਾ, ਕੈਬਨਿਟ ਨੇ ਜੋ ਮਰਜ਼ੀ ਪਾਸ ਕਰਤਾ, ਇਹ ਮੁਲਕ ਦੇ ਵਿੱਚ ਇੱਕ ਅਧਿਕਾਰਵਾਦ ਵਧਣ ਦੀ, ਸੂਬਿਆਂ ਦੇ ਵਿੱਚ ਜਾਣ ਬੁੱਝ ਕੇ ਚੋਣਾਂ ਨਾ ਕਰਾ ਕੇ ਰਾਜ ਕਰਨ ਦੀ, ਸਰਕਾਰਾਂ ਤੌਰ ਤੇ ਕੇਂਦਰ ਦੇ ਰਾਹੀਂ ਰਾਜ ਕਰਨ ਦੀ ਇੱਕ ਚਾਲ ਇਹਦੇ ਵਿੱਚੋਂ ਨਿਕਲ ਸਕਦੀ ਹੈ।
ਇਹਦੇ ਨਾਲ ਡਾਕਟਰ ਸਾਹਿਬ, ਜਿਹੜੀ ਸਾਡੇ ਦੇਸ਼ ਦੀ ਡਾਈਵਰਸਿਟੀ ਹੈ, ਵੰਨ ਸੁਵੰਨਤਾ ਜਿਹੜਾ ਮਾਮਲਾ, ਉਹਦੇ ਤੇ ਵੀ ਇੱਕ ਤਰੀਕੇ ਦਾ ਅਟੈਕ ਹੀ ਨਹੀਂ ਹੋਏਗਾ?
ਨਹੀਂ, ਉਹ ਤਾਂ ਹਮਲਾ ਹੈਗਾ ਹੀ ਹੈਗਾ। ਫਿਰ ਜਦ ਤੁਸੀਂ ਅਸੈਂਬਲੀ ਆਪਣੀ ਮਨਮਰਜ਼ੀ ਦੀ ਕਰੋਗੇ, ਵੀ ਕਹੋਗਾ ਨਹੀਂ ਜੀ ਇਹ ਵੰਨ ਸੁਵੰਨਤਾ ਤੇ ਕੀ ਅਟੈਕ ਹੈ, ਫਿਰ ਕਹਿਣਗੇ ਵੀ ਚੋਣਾਂ ਹੀ ਨੇ ਨਾ, ਚੋਣਾਂ ਤਾਂ ਹੁਣ ਵੀ ਵੋਟ ਤਾਂ ਇੱਕੋ ਹੀ ਹੈ ਹਰੇਕ ਦੀ, ਵੰਨ ਸੁਵੰਨਤਾ ਜੇ ਫਿਰ ਵੋਟ ਵੱਖਰੀ ਵੱਖਰੀ ਕਿਉਂ ਨਹੀਂ, ਇਹੋ ਜਿਹੀਆਂ ਗੱਲਾਂ ਉਹ ਕਹਿ ਸਕਦੇ ਨੇ। ਪਰ ਉਂਝ ਹਮਲਾ ਹੀ ਹੈ। ਉਹ ਹਮਲਾ ਕਿਉਂ ਹੈ? ਉਹ ਇਹ ਹੈ ਵੀ ਜਦ ਕੇਂਦਰ ਰਾਜ ਕਰੇਗਾ ਕਿਸੇ ਸੂਬੇ ਤੇ, ਉਹ ਨੀਤੀ ਵੀ ਆਪਦੀ ਲਾਗੂ ਕਰੇਗਾ ਉੱਥੇ, ਆਰਥਿਕ ਵੀ, ਸਿੱਖਿਆ ਵੀ, ਹੋਰ ਵੀ। ਉਹ ਲਾਗੂ ਕਰਨ ਵੇਲੇ ਉਹ ਵੰਨ ਸੁਵੰਨਤਾ ਤੇ ਹਮਲਾ ਹੋਏਗਾ, ਖੇਤੀ ਦੇ ਉੱਤੇ ਉਹ ਹਮ ਹਮਲਾ ਹੋਏਗਾ।
ਸੋ ਡਾਕਟਰ ਸਾਹਿਬ, ਇਸ ਸ਼ੋਅ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।